ਇਹ ਦਾਅਵਾ ਜ਼ਰੂਰ ਪੰਜਾਬ ਦੀ ਸਰਕਾਰ ਕਰਦੀ ਰਹੀ ਹੈ ਕਿ ਆਜ਼ਾਦੀ ਤੋਂ ਬਾਅਦ ਇੱਕ ਅਜਿਹਾ ਪੰਜਾਬ ਨੂੰ ਤੋਹਫਾ ਮਿਲਣ ਜਾ ਰਿਹਾ ਜੋ ਪਹਿਲਾਂ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਦਿੱਤਾ। ਉਹ ਤੋਹਫਾ ਇੱਕ ਨਵੀਂ ਨਹਿਰ ਦਾ। ਜੀ ਹਾਂ, ਉਹ ਮਾਲਵਾ ਨਹਿਰ ਦੇ ਨਾਮ ਤੋਂ ਨਹਿਰ ਹੋਏਗੀ ਜਿਹੜੀ ਨਵੀਂ ਨਹਿਰ ਕੱਢੀ ਜਾ ਰਹੀ ਹੈ, ਜਿਸ ਦੇ ਨਾਲ ਨਹਿਰੀ ਸਿੰਚਾਈ ਦੇ ਸਾਧਨ ਨੇ ਜਿਹੜੇ ਉਹ ਹੋਰ ਵਧਣਗੇ। ਖਾਸ ਤੌਰ ਤੇ ਮਾਲਵਾ ਬੈਲਟ ਦੇ ਨਾਲ ਲੱਗਦੇ ਏਰੀਆ, ਜਿਹੜਾ ਰਾਜਸਥਾਨ ਦੇ ਨਾਲ ਟੱਚ ਕਰਦਾ ਏਰੀਆ, ਉਸ ਨੂੰ ਬਹੁਤ ਫਾਇਦਾ ਮਿਲੇਗਾ। ਇਹ ਦਾਅਵਾ ਪੰਜਾਬ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ। ਵਿਧਾਨ ਸਭਾ ਦੇ ਵਿੱਚ ਖਜ਼ਾਨਾ ਮੰਤਰੀ ਹੋਰਾਂ ਵੱਲੋਂ ਇਸ ਗੱਲ ਦੀ ਤਸਦੀਕ ਕੀਤੀ ਗਈ ਸੀ ਕਿ ਅਸੀਂ ਮਾਲਵਾ ਨਹਿਰ ਕੱਢਣ ਜਾ ਰਹੇ ਹਾਂ ਔਰ ਉਸ ਨਹਿਰ ਦੇ ਬਹੁਤ ਫਾਇਦੇ ਹੋਣਗੇ। ਛੋਟੀ ਜਿਹੀ ਤੁਹਾਨੂੰ ਸਟੇਟਮੈਂਟ ਸੁਣਾ ਦਿੰਦੇ ਹਾਂ। ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਵੀ ਦਾਅਵਾ ਕੀਤਾ ਕਿ ਹਰੀਕੇ ਤੋਂ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਉਹ ਅਸੀਂ ਹੁਣ ਪੰਜਾਬ ਦੇ ਪਿੰਡਾਂ ਤੱਕ ਪਹੁੰਚਾਵਾਂਗੇ।
ਮਾਨਯੋਗ ਸਪੀਕਰ ਸਾਹਿਬ, ਸਿੰਚਾਈ ਸਹੂਲਤਾਂ ਨੂੰ ਪਹਿਲ ਦੇਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਰ ਅੰਦੇਸ਼ੀ ਤੋਂ ਸੇਧ ਲੈ ਕੇ ਸਰ, ਅਸੀਂ ਇੱਕ ਨਵੀਂ ਸਰ ਮਾਲਵਾ ਕੈਨਾਲ ਪ੍ਰੋਜੈਕਟ ਦੀ ਤਜਵੀਜ਼ ਰੱਖੀ ਹੈ ਸਰ।
ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪੂਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਬਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਬਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ।
ਸੋ ਦਾਅਵਾ ਕੀਤਾ ਜਾ ਰਿਹਾ ਕਿ ਹੁਣ ਪਾਣੀ ਦੀ ਘਾਟ ਬਿਲਕੁਲ ਨਹੀਂ ਰਹਿਣੀ ਹੈ। ਮਾਲਵਾ ਨਹਿਰ ਹੈ ਜਿਹੜੀ ਉਹ ਕੱਢੀ ਜਾਏਗੀ, ਜਿਸ ਦੇ ਨਾਲ ਮਾਲਵਾ ਦਾ ਜਿਹੜਾ ਏਰੀਆ ਉਹ ਬਹੁਤ ਹਰਿਆ ਭਰਿਆ ਰਹੇਗਾ। ਪਰ ਇਸ ਪੂਰੇ ਮੁੱਦੇ ਤੇ ਜਦੋਂ ਵਿਚਾਰ ਕੀਤੀ ਗਈ, ਗੌਰ ਕੀਤਾ ਗਿਆ, ਤਾਂ ਇਹਦੇ ਵਿੱਚ ਕੁਝ ਲਕੂਨੇ ਨੇ। ਉਹ ਲਕੂਨੇ ਕੀ ਨੇ, ਕਿਉਂ ਇਹਨਾਂ ਗੱਲਾਂ ਤੇ ਦੁਬਾਰਾ ਸੋਚਣ ਦੇ ਲਈ ਮਜਬੂਰ ਕੀਤਾ ਜਾ ਰਿਹਾ ਸਰਕਾਰ ਨੂੰ, ਖਾਸ ਤੌਰ ਤੇ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਇਹ ਪੰਜਾਬ ਦੇ ਪੈਸਿਆਂ ਦੇ ਨਾਲ ਪ੍ਰੋਜੈਕਟ ਬਣਨਾ ਹੈ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਬਣਨਾ ਹੈ। ਕੋਈ ਵੀ ਪ੍ਰੋਜੈਕਟ ਕੋਈ ਵੀ ਸਟੇਟ ਗਵਰਨਮੈਂਟ ਲੈ ਕੇ ਆਉਂਦੀ ਹੈ ਤਾਂ ਉਹਦੇ ਨਫੇ ਨੁਕਸਾਨ ਜ਼ਰੂਰ ਦੇਖ ਲੈਣੇ ਚਾਹੀਦੇ ਨੇ, ਕਿਉਂਕਿ ਨਹਿਰ ਬਣਨੀ ਹੈ ਕੋਈ ਅਜਿਹੀ ਚੀਜ਼ ਨਹੀਂ ਕਿ ਅੱਜ ਤੁਸੀਂ ਬਣਾ ਲਈ, ਕੱਲ੍ਹ ਢਾਹ ਕੇ ਦੁਬਾਰਾ ਬਣਾ ਲੋਗੇ। ਇਸ ਤੇ ਫੌਰੀ ਤੌਰ ਤੇ ਕੁਝ ਨਹੀਂ ਹੋ ਸਕੇਗਾ। ਜੇ ਇੱਕ ਵਾਰ ਸ਼ੁਰੂ ਹੋ ਗਿਆ ਪ੍ਰੋਜੈਕਟ ਤੇ ਇਹ ਫਿਰ ਅੱਗੇ ਤੱਕ ਜਾਏਗਾ। ਮਿਸਲ ਸਤਲੁਜ ਨੇ ਜਿਹੜੇ ਉਹਨਾਂ ਨੇ ਕੁਝ ਇਤਰਾਜ਼ ਪ੍ਰਗਟ ਕੀਤੇ ਨੇ। ਉਹ ਇਤਰਾਜ਼ ਕੀ ਨੇ, ਫਟਾਫਟ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ, ਫਿਰ ਆਪਾਂ ਗੱਲਬਾਤ ਦਾ ਵਧਾਵਾਂਗੇ ਅੱਗੇ। ਮਾਲਵਾ ਨਹਿਰ ਪ੍ਰੋਜੈਕਟ ਬਾਰੇ ਸੀਐਮ ਸਾਹਿਬ ਨੂੰ ਕੁਝ ਸਲਾਹਾਂ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਦੇ ਲਈ ਜਿਹੜੇ ਫੰਡ ਦਿੱਤੇ ਗਏ ਨੇ ਉਹਦੇ ਤੇ ਵੀ ਜਰਾ ਗੌਰ ਦੁਬਾਰਾ ਕੀਤੀ ਜਾਵੇ। ਦਰਅਸਲ ਰਾਜਸਥਾਨ ਫੀਡਰ ਉੱਤੇ ਨਵੇਂ ਲਿਫਟ ਪੰਪਾਂ ਦੀ ਮਨਜ਼ੂਰੀ ਦੇ ਦਿੱਤੀ ਜਾਵੇ ਤਾਂ ਜ਼ਿਆਦਾ ਵਧੀਆ ਰਹੇਗਾ। ਕਿਉਂ ਵਧੀਆ ਰਹੇਗਾ, ਇਹ ਵੀ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਅਜੇਪਾਲ ਸਿੰਘ ਬਰਾੜ ਸਾਹਿਬ ਮੌਜੂਦ ਨੇ, ਪ੍ਰਧਾਨ ਨੇ ਮਿਸਲ ਸਤਲੁਜ ਦੇ। ਬਰਾੜ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬਰਾੜ ਸਾਹਿਬ, ਸਾਨੂੰ ਤਾਂ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਨਹਿਰ ਨਿਕਲਣ ਜਾ ਰਹੀ ਹੈ, ਪਰ ਫਿਰ ਵੀ ਇਤਰਾਜ਼ ਕਿਉਂ ਹੈ ਤੁਹਾਨੂੰ? ਮਤਲਬ ਇਹ ਤਾਂ ਖਾਸ ਤੌਰ ਤੇ ਮਾਲਵੇ ਦੇ ਲਈ ਇੱਕ ਵਰਦਾਨ ਸਾਬਤ ਹੋਣ ਵਾਲੀ ਨਹਿਰ ਹੈ।
ਨਹੀਂ, ਆਪਾਂ ਵੀ ਕਦੀ ਕੋਈ ਨਹਿਰ ਜਾਂ ਸਿੰਚਾਈ ਦਾ ਪ੍ਰੋਜੈਕਟ ਆਉਂਦਾ ਜਾਂ ਇਹ ਵੀ ਆਇਆ ਸੀ ਜਦੋਂ, ਆਪਾਂ ਇਹਨੂੰ welcome ਕਰਦੇ ਹਾਂ ਕਿਸੇ ਵੀ ਨਵੇਂ ਪ੍ਰੋਜੈਕਟ ਨੂੰ, ਇਹ ਜਾਂ ਜਿਹੜਾ ਕਿਸਾਨਾਂ ਦੇ ਹੱਕ 'ਚ ਹੋਵੇ।
ਜੀ। ਜੀ
ਪਰ ਜੇ ਉਹ ਗੱਲ ਕੁਝ ਹੋਰ ਕਹਿ ਰਹੀ ਹੋਵੇ ਤੇ ਪਰ ਅਸਲੀਅਤ ਕੋਈ ਹੋਰ ਹੋਵੇ, ਫਿਰ ਆਪਾਂ ਨੂੰ ਉਹਦੇ ਤੇ ਚੁਕੰਨੇ ਹੋਣ ਦੀ ਲੋੜ ਆ, ਆਪਾਂ ਨੂੰ ਤੇ ਸਵਾਲ ਚੱਕਣ ਦੀ ਲੋੜ ਆ ਕਿ ਵੀ ਇਹ ਹੈ ਕੀ।
ਹੂੰ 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 ਹੂੰ
ਹੁਣ ਸੀਐਮ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਕਿ ਵੀ ਅਸੀਂ ਇਸ ਪਾਸੇ ਇੱਕ ਨਹਿਰ ਹੋਰ ਕੱਢ ਦਾਂਗੇ, ਜਿਹੜੀ ਕਿ ਮਾਲਵਾ ਨਹਿਰ ਹੋਊਗੀ, ਜਿਹੜੀ ਕਿ ਸਾਰੇ ਮਾਲਵੇ ਨੂੰ ਹਰਾ ਭਰਾ ਕਰ ਦੂਗੀ, ਜਿਹੜਾ ਕਿ ਜਿੱਥੇ ਕਿ ਉਹ ਕਹਿੰਦੇ ਵੀ ਪਹਿਲਾਂ ਉਧਰੋਂ ਕਿਰਲੋਸਕਰ ਵਾਲੇ ਵੱਡੇ ਵੱਡੇ ਪੱਖੇ ਲਾਉਣੇ ਪੈਂਦੇ ਸੀ, ਬਿਜਲੀ ਖਰਚ ਹੁੰਦੀ ਸੀ, ਇੱਧਰ ਲਿਆਉਣੀ, ਹੁਣ ਉਹ ਵੈਸੇ ਹੀ ਫਲੋ ਬਣ ਜੂ।
ਜੀ, ਠੀਕ ਹੈ। ਹੂੰ ਹੂੰ ਹਾਂ ਹੂੰ ਹੂੰ ਹੂੰ
ਇਹ ਬਿਲਕੁਲ ਮੇਰਾ ਖਿਆਲ ਜਾਂ ਤਾਂ ਸੀਐਮ ਸਾਹਿਬ ਨੂੰ ਪਤਾ ਹੀ ਨਹੀਂ ਕਿ ਉਹ ਕੀ ਗੱਲ ਕਰ ਰਹੇ ਆ, ਜਾਂ ਜੇ ਉਹਨਾਂ ਨੂੰ ਪਤਾ ਹੈ ਤਾਂ ਫਿਰ ਉਹ ਗੁੰਮਰਾਹ ਕਰ ਰਹੇ ਆ ਸਾਰਿਆਂ ਨੂੰ।
ਹੂੰ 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 ਹੂੰ
ਇਹਦੇ ਵਿੱਚ ਆਏ ਆ ਕਿ ਪਹਿਲੀ ਗੱਲ ਤਾਂ ਇਹ ਜਿਹੜਾ ਪ੍ਰੋਜੈਕਟ ਆ, ਇਹ ਤਕਰੀਬਨ ਇਹ 2 ਲੱਖ ਏਕੜ ਨੂੰ ਕਮਾਂਡ ਏਰੀਏ ਨੂੰ ਕੇਟਰ ਕਰਨ ਵਾਸਤੇ ਉਹਨਾਂ ਨੇ ਬਣਾਇਆ।
ਹੂੰ ਠੀਕ ਹੈ।
ਪਹਿਲੀ ਗੱਲ ਤਾਂ ਸਾਰਾ ਮਾਲਵਾ ਨਹੀਂ, 2 ਲੱਖ ਏਕੜ ਸਿਰਫ ਨਹਿਰ ਤੋਂ 10, 12, 15 ਕਿਲੋਮੀਟਰ ਨਾਲ ਨਾਲ ਜੇ ਲਾ ਲਈਏ ਤਾਂ ਇੰਨਾ ਕੁ ਏਰੀਆ ਹੀ ਹੈਗਾ।
ਹੂੰ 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 ਠੀਕ ਹੈ
ਦੂਜੀ ਗੱਲ ਇਹਦੇ ਵਿੱਚ ਵੱਡੀ ਗੱਲ ਇਹ ਆ ਕਿ ਉਸ ਪਾਸੇ ਨੂੰ ਵੈਸੇ ਗ੍ਰੇਡੀਐਂਟ ਹਾਈ ਹੈ। ਗ੍ਰੇਡੀਐਂਟ ਦਾ ਮਤਲਬ ਹੁੰਦਾ ਕਿ ਢਾਲ ਕਿੱਧਰ ਨੂੰ ਪਾਣੀ ਦੀ, ਤੇ ਜੇ ਨਹਿਰ ਨਿਕਲ ਵੀ ਜਾਵੇ ਤਾਂ ਫੇਰ ਵੀ ਉਹਨੂੰ ਲਿਫਟ ਕਰਨਾ ਪਊਗਾ, ਮਤਲਬ ਉਹਨੂੰ ਪਾਣੀ ਨੂੰ ਚੱਕਣਾ ਪਊਗਾ।
ਜੀ ਜੀ। ਨਹੀਂ, ਪਰ ਮੈਨੂੰ ਇਹ ਦੱਸੋ, ਇਹ ਨਹਿਰ 2 ਲੱਖ ਏਕੜ ਨੂੰ ਕੇਟਰ ਕਰ ਪਾਏਗੀ ਕਿ ਨਹੀਂ ਕਰ ਪਾਏਗੀ?
ਵੇਖੋ, ਜਿਹੜੀ ਵਾਟਰ ਅਲਾਉਂਸ ਹੈਗੇ ਆ ਹੁਣ ਇਸ ਟਾਈਮ, ਇਹ ਜੋ ਸੁਣਨ ਚ ਆ ਰਿਹਾ, ਇਹ ਨਹਿਰ 700 ਕਿਊਸਿਕ ਦੀ ਹੈ। ਪਹਿਲਾਂ ਤਾਂ ਨਹਿਰ ਕਹਿਣਾ ਹੀ ਇਹਨੂੰ ਗਲਤ ਹੈਗਾ ਆਪਣਾ, ਇਹ ਰਜਵਾਹਾ ਕਹਿਣਾ ਚਾਹੀਦਾ ਆਪਾਂ ਨੂੰ ਕਿ ਰਜਵਾਹਾ ਕੱਢ ਰਿਹਾ, ਇੱਕ ਨਾਲੀ ਜੀ ਕੱਢ ਰਿਹਾ ਉਹਦੇ ਨਾਲ, ਰਾਜਸਥਾਨ ਫੀਡਰ ਦੇ ਨਾਲ।
ਹਾਂ ਹਾਂ ਹੂੰ ਹੂੰ ਹਾਂ ਹੂੰ
ਤੇ ਜ਼ਿਮੀਂਦਾਰਾਂ ਦੇ ਮੁੰਡੇ ਆ ਆਪਣਾ ਭਗਵੰਤ ਮਾਨ ਸਾਹਿਬ, ਇਹਨਾਂ ਨੂੰ ਤਾਂ ਨਹਿਰ ਇਹਨੂੰ ਕਹਿਣਾ ਹੀ ਨਹੀਂ ਚਾਹੀਦਾ।
ਹਾਂ ਹਾਂ ਹੂੰ
ਤੇ ਪਰ ਉਹ ਇੰਨੇ ਏਰੀਏ ਨੂੰ ਸਫੀਸ਼ੀਐਂਟ ਵਾਟਰ ਨਹੀਂਗਾ। ਇਹ ਜਿਹੜੇ 3.05 ਕਿਊਸਿਕ 1000 ਏਕੜ ਤੇ ਦਿੱਤਾ ਗਿਆ ਅਲਾਉਂਸ ਆ, ਇਹ ਅੰਗਰੇਜ਼ਾਂ ਵੇਲੇ ਸੀਗਾ, ਜਦੋਂ ਸਾਡੇ ਵਾਹਣ ਜਿਹੜੇ ਸੀ ਉਹ ਸਾਵੇਂ ਰਹਿ ਜਾਂਦੇ ਸੀ।
ਹੂੰ ਜੀ। ਹੂੰ
ਸਾਵੇਂ ਤੋਂ ਮੇਰਾ ਭਾਵ ਹੈ ਕਿ ਵੀ ਇੱਕ ਵਾਰੀ ਖੇਤੀ ਹੁੰਦੀ ਸੀ, ਜਿਵੇਂ ਕਣਕ ਹੋ ਗਈ, ਝੋਨਾ ਨਹੀਂ ਹੋਣ, ਝੋਨਾ ਦਾ ਖੈਰ ਦੂਰ ਦੀ ਗੱਲ ਆ ਕਿ ਉਹ ਦੂਜੀ ਕ੍ਰੌਪ ਹੁੰਦੀ ਨਹੀਂ ਸੀਗੀ।
ਹਾਂ ਹੂੰ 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 ਹੁੰਦੀ ਨਹੀਂ ਸੀ। ਹੂੰ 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 ਹੂੰ
ਤਾਂ ਇਹਦੇ ਵਾਸਤੇ ਇਹ ਸਫੀਸ਼ੀਐਂਟ, ਇਹ ਉਹਦੇ ਵਾਸਤੇ ਪਾਣੀ ਹੈ, ਛਮਾਸੀਆਂ ਨਹਿਰਾਂ ਵਾਸਤੇ ਹੈਗਾ, ਇਹ ਸਫੀਸ਼ੀਐਂਟ ਪਾਣੀ ਨਹੀਂ ਅੱਜ ਦੇ ਕ੍ਰੌਪਿੰਗ ਪੈਟਰਨ ਵਾਸਤੇ।
ਹੂੰ ਠੀਕ ਹੈ।
ਪਹਿਲੀ ਗੱਲ ਤਾਂ ਇਹਦੀ ਇਹ ਪ੍ਰੋਬਲਮ ਆ ਕਿ ਇਹ ਸਫੀਸ਼ੀਐਂਟ ਹੀ ਨਹੀਂਗਾ।
ਹੂੰ ਹੂੰ
ਜੇ ਤੁਸੀਂ ਹੁਣ ਭਾਂਡਾ ਬਣਾਉਣ ਹੀ ਲੱਗੇ ਹੋ, ਜਿਵੇਂ ਤੁਸੀਂ ਗੱਲ ਕੀਤੀ ਕਿ ਵੀ ਨਹਿਰਾਂ ਜਿਹੜੀਆਂ ਇਹ ਕੋਈ ਆਪਾਂ 5 ਸਾਲ 10 ਸਾਲ ਵਾਸਤੇ ਤਾਂ ਨਹੀਂ ਕੱਢਦੇ।
ਹਾਂ ਜੀ। ਹੂੰ ਜੀ।
1872 ਚ ਨਹਿਰ ਨਿਕਲੀ ਸੀ, ਅੱਜ 150 ਸਾਲ ਹੋ ਗਏ ਜੀ ਉਹ ਨਹਿਰਾਂ ਜਿਹੜੀਆਂ ਪੁਰਾਣਾ ਜਾਲ ਵਿਛਿਆ ਸੀ, ਤੇ ਉਹ ਨਹਿਰਾਂ ਜਿਹੜੀਆਂ ਸੀਗੀਆਂ ਉਹ ਅੱਜ ਵੀ ਆਪਾਂ ਨੂੰ ਸਰਵਿਸ ਦੇ ਰਹੀਆਂ।
ਹੂੰ ਹੂੰ ਜੀ ਜੀ।
ਫਿਰ ਆਜ਼ਾਦੀ ਤੋਂ ਬਾਅਦ ਜਿਹੜੀ ਭਾਖੜਾ ਮੇਨ ਲਾਈਨ ਨਿਕਲੀ, ਜਿਹੜੀ ਇੱਥੇ ਮਤਲਬ ਸਮਝ ਲਓ ਇਹ 47 ਤੋਂ ਬਾਅਦ ਜਿਹੜੀਆਂ ਨਹਿਰਾਂ ਨਿਕਲੀਆਂ ਪੰਜਾਬ 'ਚ, ਉਹਨਾਂ 'ਚ ਭਾਖੜਾ ਮੇਨ ਲਾਈਨ ਨਿਕਲੀ ਆ, ਉਹ ਵੀ ਵੇਖੋ ਇੱਕ ਪਾਰਟਿਕੂਲਰ ਕਪੈਸਿਟੀ ਦੀ ਹੈਗੀ ਆ।
ਹੂੰ ਹੂੰ ਜੀ ਜੀ। ਹੂੰ
ਸਰਹੰਦ ਫੀਡਰ ਹੈਗੀ ਆ, ਉਹ ਵੀ ਉਸ ਕਪੈਸਿਟੀ ਦੀ ਬਣਾਈ ਆ ਕਿ ਲੇਟਰ ਔਨ ਜੇ ਨੀਡ ਵੱਧ ਜਾਂਦੀ ਆ ਤਾਂ ਉੱਥੇ ਪਾਣੀ ਪਾਇਆ ਜਾ ਸਕੇ।
ਹੂੰ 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 ਪਾਇਆ ਜਾ ਸਕਦਾ। ਹੂੰ
ਤੋ ਇਹ ਹੈ ਕਿ ਆਪਾਂ ਜਦੋਂ ਮਤਲਬ 50-100 ਸਾਲ ਵਾਸਤੇ ਅਗਾਂਹ ਬਰਤਨ ਖਰੀਦਣ ਜਾਵਾਂਗੇ ਤਾਂ ਆਪਾਂ ਇਹ ਵੇਖਾਂਗੇ ਨਾ ਵੀ ਇਹ ਘੱਟ ਨਾ ਰਹਿ ਜੇ, ਭਾਂਡਾ ਵੱਡਾ ਹੀ ਲੈ ਕੇ ਜਾਵਾਂਗੇ, because ਸਾਡੀ ਨੀਡ ਜ਼ਿਆਦਾ ਹੈ, ਆਲਰੇਡੀ ਨੀਡ ਜ਼ਿਆਦਾ ਹੈ, ਤੇ ਆਉਣ ਵਾਲੇ ਕ੍ਰੌਪਿੰਗ ਪੈਟਰਨ 'ਚ ਤਾਂ ਹੋਰ ਹੋ ਸਕਦੀ ਹੈ।
ਹਾਂ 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 ਹਾਂ, ਭਾਂਡਾ ਵੱਡਾ ਹੀ ਲੈ ਕੇ ਚੱਲੀਏ। ਹੂੰ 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 ਬਰਾੜ ਸਾਹਿਬ, ਇੱਕ ਗੱਲ ਤੁਸੀਂ ਕਹੀ ਆ, ਮੈਂ ਉਸ ਗੱਲ ਤੇ ਆਨਾ ਕਿ ਇਹ ਜਿਹੜੀ ਨਹਿਰ ਇਹ ਰਾਜਸਥਾਨ ਫੀਡਰ ਦੇ ਨਾਲ ਬਣੇਗੀ, ਆਮ ਰਾਈਟ?
ਤਾਂ ਇਹ ਨਹੀਂ ਹੋ ਸਕਦਾ ਵੀ ਅੱਜ ਅਸੀਂ ਘੱਟ ਲੈ ਕੇ ਜਾਈਏ। ਹਾਂਜੀ ਹਾਂਜੀ,
ਤੇ ਇਹ ਨਹੀਂ ਹੋ ਸਕਦਾ ਕਿ ਰਾਜਸਥਾਨ ਫੀਡਰ ਤੋਂ ਹੀ ਥੋੜੇ ਜਿਹੇ ਮੋਗੇ ਕੱਢ ਕੇ ਇੱਧਰਲੇ ਪਾਸੇ ਲੈ ਲਏ ਜਾਣ?
ਬਿਲਕੁਲ ਜੀ। ਜੇ ਆਪਣਾ ਸੀਐਮ ਸਾਹਿਬ 'ਚ ਹੌਸਲਾ ਹੋਵੇ, ਜਿਗਰਾ ਹੋਵੇ, ਤਾਂ ਜਿਹੜੀ 55 'ਚ ਆਪਣਾ ਹੋਈ ਸੀ, ਪਾਣੀ ਦੀ ਵੰਡ ਕੀਤੀ ਗਈ ਸੀ, ਜਿਹਦੇ 'ਚ ਲਿਖਿਆ ਸੀ ਵੀ ਮਿੰਟਸ ਆਫ the meeting 'ਚ ਇਹ ਲਿਖਿਆ ਸੀਗਾ ਕਿ ਪੰਜਾਬ ਨੂੰ ਇਹਦਾ ਪੈਸਾ ਮਿਲੂਗਾ, ਉਹ ਮਿਲ ਨਹੀਂ ਰਿਹਾ।
ਹੂੰ ਹੂੰ ਜੀ ਹੂੰ ਹੂੰ ਹੂੰ
ਤੇ ਪੰਜਾਬ ਦੇ ਵਿਧਾਨ ਸਭਾ ਨੇ ਦੋ ਵਾਰੀ ਮਤਾ ਪਾਸ ਕਰਤਾ ਅੱਡ ਅੱਡ ਸਰਕਾਰਾਂ 'ਚ ਕਿ ਪੰਜਾਬ ਦਾ ਪਾਣੀ ਜਿਹੜਾ ਸਾਰਾ ਉਹ ਪੰਜਾਬ ਦਾ, ਠੀਕ ਹੈ ਜੀ, ਜਿੰਨਾ ਵੀ ਪਾਣੀ ਉਹਦਾ ਹੱਕ ਆ, ਇਹਦਾ ਮੁੱਲ ਲਿਆ ਜਾਵੇ।
ਹਾਂ ਜੀ ਹਾਂ, ਰਿਪੇਰੀਅਨ ਲਾਅ ਵੀ ਇਹੀ ਕਹਿੰਦਾ। ਹਾਂ ਹਾਂ ਹੂੰ
ਰਿਪੇਰੀਅਨ ਸਟੇਟਸ ਵੀ ਆਪਣਾ ਹੈਗਾ ਨੋਰਮ ਦੇ ਹਿਸਾਬ ਨਾਲ।
ਜੀ
ਹੁਣ ਇਹ ਸਾਰਿਆਂ ਦੇ ਹਿਸਾਬ ਨਾਲ ਜੇ ਉਹ ਪਾਣੀ ਦੇਣਾ ਚਾਹਣ, ਪਾਣੀ ਦੀ ਹਿੰਮਤ ਕਰਨ ਤਾਂ ਉਹ ਦੇ ਦੇਣ, ਪਰ ਉਹ ਜਦੋਂ ਪਾਣੀ ਦਾ ਹੱਕ ਜਾਂ ਪੰਜਾਬ ਦੇ ਹੋਰ ਹੱਕਾਂ ਦੀ ਗੱਲ ਆ ਜਾਂਦੀ ਆ ਤਾਂ ਉਹ ਵੀ ਕਿਸੇ ਵੀ ਕੇਂਦਰੀ ਪਾਰਟੀ ਵਾਂਗੂ ਹਨਾ ਬਿਹੇਵ ਕਰਨ ਲੱਗ ਜਾਂਦੇ ਹੈਗੇ ਆ।
ਹੂੰ ਹੂੰ
ਉਹ ਹੁਣ ਹਰਿਆਣੇ 'ਚ ਗਏ ਆ, ਹਰਿਆਣੇ 'ਚ ਉਹਨਾਂ ਨੇ ਕਿਹਾ ਵੀ SYL ਤੇ ਮੈਂ ਗੱਲ ਨਹੀਂ ਕਰ ਸਕਦਾ, ਮੈਟਰ ਸਬਜੂਡਾਈਜ਼ ਆ।
ਹੂੰ ਹੂੰ
ਹਾਲਾਂਕਿ ਇਹਨਾਂ ਨੇ ਕੁਛ ਚਿਰ ਪਹਿਲਾਂ ਹੀ ਵੇਖੋ ਇਹਦਾ ਟ੍ਰਿਬਿਊਨਲ ਮੰਗ ਲਿਆ ਸੀ, ਵੰਡ ਮੰਗ ਲਈ ਸੀ ਪਾਣੀ ਦੀ, ਜਦੋਂ ਕਿ ਪੰਜਾਬ ਵਿਧਾਨ ਸਭਾ ਨੇ ਮਤਾ ਹੀ ਪਾਸ ਕੀਤਾ ਹੋਇਆ ਕਿ ਪਾਣੀ ਤਾਂ ਪੰਜਾਬ ਦਾ ਹੀ ਆ।
ਹੂੰ ਹੂੰ ਪੰਜਾਬ ਦਾ ਹੀ।
ਹੁਣ ਜੇ ਚੀਜ਼ ਮੇਰੀ ਆ, ਸਮਝੋ ਕੋਈ ਵੀ ਚੀਜ਼, ਕੋਈ ਕਾਰ, ਜੀਪ, ਪਲਾਟ ਮੇਰਾ ਹੈ, ਤੇ ਮੈਂ ਕਿਵੇਂ ਹਾਂ ਮੰਗੂੰਗਾ ਵੀ ਗੁਆਂਢੀ ਨਾਲ ਵੰਡ ਦਾ ਯਾਰ ਕੋਈ ਫੈਸਲਾ ਕਰਾ ਦਿਓ ਸਾਡਾ।
ਹਾਂ ਹਾਂ ਹਾਂ, ਮੈਂ ਉਹਦੇ ਚ ਮੰਗ ਕਰਾਂਗਾ ਹੀ ਕਿਉਂ ਕਿ ਇਹਦੀ। ਹਾਂ ਹੂੰ ਹਾਂ ਹਾਂ ਹਾਂ
ਇਹਦਾ ਮਤਲਬ ਤੁਸੀਂ ਬੁਨਿਆਦੀ ਤੌਰ ਤੇ ਇਨ ਪ੍ਰਿੰਸੀਪਲ ਇਹ ਮੰਨਦੇ ਹੋ ਕਿ ਪਾਣੀ ਬਾਕੀਆਂ ਸਟੇਟਾਂ ਦਾ ਵੀ ਹੈ।
ਹੂੰ ਹੂੰ
ਸੋ ਇਹ ਜਿਹੜੇ ਆ ਪੰਜਾਬ ਦੇ ਮੁੱਦਿਆਂ ਦੇ ਉੱਤੇ ਜਾਂ ਤਾਂ ਇਹਨਾਂ ਨੂੰ ਸੂਝ-ਬੂਝ ਹੀ ਹੈ ਨਹੀਂ ਤੇ ਜਾਂ ਇਹਨਾਂ 'ਚ ਹੌਸਲਾ ਹੀ ਹੈ ਨਹੀਂ, ਇਹ ਜਾਂ ਇਹ ਕੋਈ ਮੁਫਾਦ ਵੇਖਦੇ ਆ ਹਰਿਆਣੇ 'ਚ ਕਿ ਹੋਰ
ਹੂੰ ਹੂੰ ਬਰਾੜ ਸਾਹਿਬ, ਇੱਕ ਗੱਲ ਹੋਰ ਜਿਹੜੀ ਉਹ ਵਾਰ-ਵਾਰ ਇਹ ਕਹਿੰਦੇ ਨੇ ਕਿ ਦੇਖੋ ਵੱਡੇ ਵੱਡੇ ਕਿਰਲੋਸਕਰ ਦੇ ਪੰਪ ਲੱਗੇ ਨੇ, ਉਹ ਸਮੇਂ ਦੀਆਂ ਸਰਕਾਰਾਂ ਨੇ ਕਦੇ ਗੰਭੀਰਤਾ ਨਾਲ ਸੋਚੇ ਨਹੀਂ, ਪੰਪ ਹਟਾ ਕੇ ਪਾਣੀ ਦਾ ਫਲੋ ਹੈ ਜਿਹੜਾ ਉਹ ਬਿਨਾਂ ਪੰਪ ਤੋਂ ਵੀ ਹੋ ਸਕਦਾ ਸੀਗਾ। Is it possible ਜਿਹੜੀ ਉਹ ਗੱਲ ਕਹਿ ਰਹੇ ਨੇ ਕਿ ਜੇ ਇਹ ਨਹਿਰ ਬਣ ਜਾਂਦੀ ਹੈ, ਮਾਲਵਾ ਨਹਿਰ ਬਣ ਜਾਂਦੀ ਹੈ, ਤਾਂ ਹਰੀਕੇ ਤੋਂ ਲੈ ਕੇ ਮਾਲਵੇ ਦੇ ਅੰਤ ਤੱਕ, ਜਿੱਥੇ ਮਲੋਟ, ਮੁਕਤਸਰ ਸਾਹਿਬ ਤੱਕ ਪਾਣੀ ਇਦਾਂ ਹੀ ਚੱਲੂਗਾ ਬਿਨਾਂ ਪੰਪਾਂ ਤੋਂ?
ਨਹੀਂ ਜੀ, ਪੰਪ ਉੱਥੇ ਜ਼ਰੂਰੀ ਆ।
ਹੂੰ
ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣਾ ਚਾਹੀਦਾ ਨਹਿਰ ਬਣਾਉਣੀ ਕਿਉਂ ਪੈ ਰਹੀ ਹੈ ਸਾਨੂੰ, ਸਰਹੰਦ ਫੀਡਰ ਕਿਉਂ ਬਣਾਉਣੀ ਪਈ ਤੇ ਇਹ ਨਹਿਰ ਕਿਉਂ ਬਣਾਉਣੀ ਪਈ।
ਹਾਂ
ਇਹਦਾ ਮੁੱਖ ਕਾਰਨ ਇਹ ਸੀਗਾ ਕਿ ਪਹਿਲਾਂ ਇੱਕ ਨਹਿਰਾਂ ਦਾ ਸਿਸਟਮ ਸੀ, ਤੁਸੀਂ ਵੇਖਿਆ ਦੋਰਾਹੇ ਕੋਲੇ ਵੱਡੀ ਨਹਿਰ ਨਿਕਲਦੀ ਆ, ਉਹ ਐਂਡ ਤੱਕ ਆਪਣੇ ਪਾਣੀ ਦਿੰਦੀਆਂ ਸੀਗੀਆਂ, ਅਬੋਹਰ ਬ੍ਰਾਂਚ ਨੂੰ ਵੀ, ਗਿੱਦੜਬਾਹੇ ਨੂੰ ਵੀ, ਹੋਰ ਥਾਂ।
ਜੀ ਹੂੰ ਹਾਂਜੀ ਬਿਲਕੁਲ ਹੂੰ ਹੂੰ ਹੂੰ
ਹੁਣ ਜਦੋਂ ਆਪਾਂ ਵਿੱਚੋਂ ਸਰਹੰਦ ਫੀਡਰ ਕੱਢਤੀ ਰਾਜਸਥਾਨ ਨੂੰ ਜਾਣ ਵਾਸਤੇ, ਸਰਕਾਰ ਸਟੇਟ ਨੇ ਕਢਵਾ ਲਈ ਆਪਣੇ ਤੋਂ, ਕੈਰੋਂ ਸਾਹਿਬ ਨੇ ਉਹਨੂੰ ਮਨਜ਼ੂਰੀ ਦੇਤੀ ਹੈ, ਤਾਂ ਉਦੋਂ ਬਾਅਦ ਜਿਹੜੇ ਇਹ ਚੜ੍ਹਦੇ ਵਾਲੇ ਪਾਸੇ ਵਾਲੇ ਪਿੰਡ ਆ ਇਹ ਟੇਲ ਐਂਡ ਤੇ ਆ ਗਏ, ਤੇ ਇਹਨਾਂ ਦੀ ਜਿਹੜੀ ਹਾਈਟ ਆ ਇਹਨਾਂ ਪਿੰਡਾਂ ਦੀ ਉਹ ਤਕਰੀਬਨ ਕਈ ਥਾਂ ਤਾਂ 10-10 ਮੀਟਰ ਉੱਚੀ ਹੈਗੀ ਹੈ ਨਹਿਰ ਨਾਲੋਂ ਜੀ।
ਜੀ ਜੀ ਹੂੰ ਉੱਚੀ ਹੈ। ਹੂੰ ਹੂੰ ਹੂੰ
ਤੇ ਉਹ ਜਿਹੜੀ ਗ੍ਰੇਡੀਐਂਟ ਆ ਉੱਚਾ, ਮਤਲਬ ਉੱਚਲੇ ਪਾਸੇ ਪਾਣੀ ਚੜਾਉਣਾ ਪੈਂਦਾ, ਤੇ ਉਹ ਪਾਣੀ ਜਾਂ ਤਾਂ ਲਿਫਟ ਪੰਪ ਨਾਲ ਚੜੂਗਾ ਜਾਂ ਲਿਫਟ ਕਨਾਲ ਨਾਲ ਚੜੂਗਾ, ਉਹ ਉਹਦੇ ਬਗੈਰ ਤਾਂ ਚੜ੍ਹ ਹੀ ਨਹੀਂ ਸਕਦਾ।
ਸਮਝ ਗਿਆ ਮੈਂ। ਹੂੰ ਹਾਂ ਹੂੰ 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 ਬਿਲਕੁਲ ਠੀਕ ਹੈ।
ਸੋ ਇਹ ਮਿਸਗਿਵਿੰਗ ਆ।
ਹੂੰ
ਇਹ ਨਹਿਰ ਜੇ ਕੱਢ ਲੈਂਦੇ ਆ, ਮੈਂ ਨਹਿਰ ਵਾਰੀ-ਵਾਰੀ ਗਲਤ ਵਰਤਦੇ ਆ ਆਪਾਂ, ਜੇ ਰਜਵਾਹਾ ਜਾਂ ਕੱਢ ਵੀ ਲੈਂਦੇ ਆ ਤੇ ਤਾਂ ਵੀ ਆਪਾਂ ਨੂੰ ਉੱਥੇ ਲਿਫਟ ਪੰਪ ਲਾਉਣੇ ਪੈਣੇ ਆ, ਤਾਂ ਜਾ ਕੇ ਜ਼ਿਮੀਂਦਾਰ ਨੂੰ ਉਹਦਾ ਪਾਣੀ ਮਿਲੂਗਾ, ਨਹੀਂ ਤਾਂ ਪਾਣੀ ਨਹੀਂ ਮਿਲਣਾ।
ਹਾਂ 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 ਹੂੰ ਹੂੰ ਹੁਣ ਤੁਹਾਡੇ ਸੁਜੈਸ਼ਨ ਕੀ ਹੈ, ਤੁਹਾਡੀ ਡਿਮਾਂਡ ਕੀ ਹੈ ਹੁਣ?
ਸਾਡੀ ਮੰਗ ਇਹ ਹੈ ਕਿ ਵੀ ਜੇ ਤੁਸੀਂ ਨਹਿਰ ਤੁਸੀਂ ਕੱਢ ਨਹੀਂ ਸਕਦੇ, ਇਹ ਨਹਿਰ ਬਿਲਕੁਲ ਪੰਜਾਬ ਦਾ ਖਰਚਾ।
ਹੂੰ
ਪੰਜਾਬ ਪਹਿਲਾਂ ਇਹ ਕਹਿੰਦੇ ਸੀ ਜੀ ਇਹ ਤਾਂ ਰਾਜਸਥਾਨ ਨੇ, ਇੱਕ ਵਾਰੀ ਉਹਨਾਂ ਨੇ ਨਿਊਜ਼ ਆਈਟਮ ਕਿਹਾ ਕਿ ਰਾਜਸਥਾਨ ਨੇ ਫ੍ਰੀ ਜ਼ਮੀਨ ਦੇਤੀ, ਠੀਕ ਹੈ।
ਹੂੰ ਹੂੰ ਠੀਕ ਹੈ।
ਇਸ ਨਹਿਰ ਇਹ ਪੰਜਾਬ ਵਾਸਤੇ ਕੋਈ ਫਾਇਦਾ ਨਹੀਂ ਇਹਦਾ, ਕੋਈ ਹੋਰ ਇੰਟਰਸਟਸ ਹੋਣ, ਕੋਈ ਡਿਫੈਂਸ ਪਰਪਸ ਹੋਵੇ, ਕੋਈ ਹੋਰ ਰੀਜ਼ਨਸ ਹੋਣ, ਆਪਾਂ ਨੂੰ ਨਹੀਂ ਪਤਾ ਉਹਦੇ, ਠੀਕ ਹੈ।
ਹੂੰ ਹੂੰ
ਪਰ ਪੰਜਾਬ ਦੇ ਲੋਕਾਂ ਨੂੰ ਜਾਂ ਉਸ ਇਲਾਕੇ ਦੇ ਲੋਕਾਂ ਨੂੰ ਇਹਦਾ ਕੋਈ ਫਾਇਦਾ ਨਹੀਂ।
ਹੂੰ
ਜੇ ਤੁਸੀਂ ਪਾਣੀ ਦੇਣ 'ਚ ਇੱਛਾ ਰੱਖਦੇ ਹੋ, ਲੋਕਾਂ ਨੂੰ ਪਾਣੀ ਵੱਧ ਦੇਣਾ ਚਾਹੁੰਦੇ ਹੋ, ਪਾਣੀ ਸਫੀਸ਼ੀਐਂਟ ਦੇਣਾ ਚਾਹੁੰਦੇ ਹੋ, ਤਾਂ ਇਹ ਆ ਕਿ ਵੀ ਤੁਸੀਂ ਰਾਜਸਥਾਨ ਫੀਡਰ ਦੇ ਵਿੱਚੋਂ ਲਿਫਟ ਪੰਪਸ ਦੇ ਦਿਓ ਜਾਂ ਇੱਕ ਅੱਧੀ ਦੋ ਥਾਵਾਂ ਤੇ ਲਿਫਟ ਕਨਾਲ ਦੇ ਦਿਓ ਉੱਥੇ, ਕਿ ਵੀ ਉੱਥੋਂ ਸਫੀਸ਼ੀਐਂਟ ਪਾਣੀ, ਇਧਰੋਂ ਪਾਣੀ ਵੱਧ ਛੱਡ ਲਓ ਹਰੀਕੇ ਹੈੱਡ ਤੋਂ, 18,500 ਕਿਊਸਿਕ ਦਾ ਗੇਟ ਆ, ਉੱਥੇ ਵੱਧ ਛੱਡ ਕੇ ਤੇ ਅੱਗੇ ਪਾਣੀ ਦੇ ਦਿਓ।
ਹੂੰ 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 ਜੀ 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 ਜੀ। ਹੂੰ ਹੂੰ ਠੀਕ ਹੈ।
ਤੇ ਇੱਕ ਤਾਂ ਇਹ ਤਰੀਕਾ ਹੈਗਾ।
ਹੂੰ
ਦੂਸਰਾ ਇਹ ਹੈ ਕਿ ਵੀ ਅੱਗੇ ਜਾ ਕੇ ਗਿੱਦੜਬਾਹਾ ਦੇ ਕੋਲ ਜਾ ਕੇ ਤਾਂ ਪਹਿਲਾਂ ਹੀ ਵਾਟਰ ਲੌਗਿੰਗ ਆ, ਉੱਥੇ ਤਾਂ ਇਹ ਨਹਿਰ ਸੇਮ ਨਾਲਾ ਰੱਖੋਗੇ ਕਿ ਨਹਿਰ ਰੱਖੋਗੇ?
ਹਾਂ ਹਾਂ। ਹੂੰ
ਉੱਥੇ ਤਾਂ ਲੋਕਾਂ 'ਚ ਪੈਨਿਕ ਆ, ਦੁੱਖ। ਜਿਹੜੀ ਪ੍ਰੋਬਲਮ ਆ ਨਾ ਜੀ, ਪ੍ਰੋਬਲਮ ਨਾ ਬੁਨਿਆਦੀ ਹੋਰ ਵੀ ਡੂੰਘੀ ਹੈਗੀ ਆ।
ਹੂੰ ਜੀ ਜੀ।
ਇਹ ਲੋਕ ਚੰਡੀਗੜ੍ਹ ਆ ਗਏ ਆ ਰਾਜ ਕਰਨ ਵਾਸਤੇ, ਪਰ ਇਹ ਪਿੰਡਾਂ ਤੋਂ ਕੱਟ ਗਏ ਆ। ਇਹਨਾਂ ਨੂੰ ਪਿੰਡਾਂ ਦੇ ਲੋਕਾਂ ਦੀਆਂ ਪ੍ਰੋਬਲਮਸ ਹੀ ਨਹੀਂ ਪਤਾ।
ਹੂੰ ਹੂੰ
ਜਿਹੜੀਆਂ ਗੱਲਾਂ ਆਪਾਂ ਇਹਨਾਂ ਨੂੰ ਦੱਸ ਰਹੇ ਆ, ਇਹਨਾਂ ਨੂੰ ਪੁੱਛਣ ਦੀ ਲੋੜ ਨਹੀਂ ਸੀ ਜੇ ਇਹਨਾਂ ਨੇ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਹੁੰਦਾ।
ਹੂੰ
ਅੱਜ ਉਹਨਾਂ ਪਿੰਡਾਂ 'ਚ ਨਾਲ ਨਾਲ ਪੈਨਿਕ ਹੈਗਾ।
ਹੂੰ ਹੂੰ
ਉਹ ਬਹੁਤ ਸੋਹਣੇ ਉੱਥੇ ਕਈ ਥਾਂ ਸੇਮ ਦੇ ਹੱਲ ਵੀ ਹੋਏ ਵੇ ਆ, ਪੁਰਾਣਾ ਸਰਹੰਦ ਫੀਡਰ ਤੋਂ ਪੰਪਾਂ ਦੀ ਜਾਣੀ ਆ ਜਾਂ ਉੱਥੋਂ ਪਾਣੀ ਮਿਲ ਰਿਹਾ।
ਹੂੰ ਹੂੰ ਹੂੰ
ਤੁਸੀਂ ਜੇ ਬੈਨੀਫਿਟ ਹੀ ਦੇਣਾ ਚਾਹੁੰਦੇ ਹੋ ਹੈ ਤਾਂ ਵੀ ਮੋਟਰਾਂ ਵਾਲਾ ਪਾਣੀ ਨਾ ਕੱਢਣ ਤਾਂ ਪੰਪ ਵਾਲੇ ਪਾਣੀ ਦੀ ਬਿਜਲੀ ਮਾਫ ਕਰ ਦਿਓ ਹੈ, ਸਰਹੰਦ ਰਾਜਸਥਾਨ ਫੀਡਰ ਚੋਂ ਪਾਣੀ ਦੇ ਦਿਓ।
ਹੂੰ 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 ਜੀ ਜੀ।
ਸੋ ਇਹ ਪੋਸੀਬਿਲਿਟੀਜ਼ ਹੈਗੀਆਂ। ਹੁਣ ਸਭ ਤੋਂ ਉਦੋਂ ਵੀ ਗ੍ਰੇਵ ਗੱਲ ਆ ਜਿਹੜੀ ਇਹ ਕਰ ਰਹੇ ਆ ਕਿ ਬੁੱਢਾ ਨਾਲੇ ਦਾ ਜਿਹੜਾ ਪਾਣੀ ਹੈ, ਜਦੋਂ ਸਤਲੁਜ ਦਾ ਫਲੋ ਘਟੂਗਾ ਤਾਂ ਬੁੱਢੇ ਨਾਲੇ ਦਾ ਜਿਹੜਾ ਪਾਣੀ ਆ ਉਹਨੇ ਪ੍ਰੋਪਰ ਮਿਕਸ ਨਹੀਂ ਹੋਣਾ ਤੇ ਉਹਨੇ ਪਹਿਲਾਂ ਇਸ ਨਹਿਰ 'ਚ ਵੜ ਜਾਣਾ।
ਹਾਂ, ਘਟੂਗਾ, ਹਾਂ। ਹੂੰ
ਉਹ ਹੁਣ ਰਾਜਸਥਾਨ ਫੀਡਰ 'ਚ ਜਾਂਦਾ ਤੇ ਇਸ ਨਹਿਰ 'ਚ ਜਾਊਗਾ।
ਓਹੋ। ਹੂੰ
1100 ਕਿਊਸਿਕ ਉਹ ਪਾਣੀ ਆ, 700 ਕਿਊਸਿਕ ਇਹ ਪਾਣੀ ਜਾਊਗਾ।
ਹੂੰ
ਸੋ ਇੱਕ ਤਰ੍ਹਾਂ ਜਿਹੜਾ ਜ਼ਹਿਰ ਭਰਿਆ ਪਾਣੀ ਆ ਮਾਲਵੇ ਦੇ ਵਿੱਚ ਵੰਡਿਆ ਜਾਊਗਾ, ਚਾਹੇ ਉਹ ਮਹੀਨਾ 2 ਮਹੀਨੇ ਹੀ ਹੋਵੇ ਜਦੋਂ ਪਾਣੀ ਦਾ ਫਲੋ ਘਟਦਾ, ਪਰ ਉਹ ਤਾਂ ਆਊਗਾ ਨਾ, ਇੱਕ ਵਾਰੀ ਜਾਏਗਾ ਤਾਂ ਸਹੀ ਤੇ ਬਾਅਦ ਚ ਵੀ ਮਿਕਸ ਹੋ ਕੇ ਆਉਂਦਾ ਰਹੂਗਾ।
ਉਹ ਹਾਂ। ਹੂੰ ਜਾਏਗਾ ਤਾਂ ਸਹੀ ਨਾ। ਹੂੰ ਹੂੰ ਹੂੰ
ਸੋ ਨਹਿਰ ਜਿਹੜੀ ਹੈਗੀ ਆ, ਇਹਨੂੰ ਰੀਕਨਸੀਡਰ ਕਰੋ ਹੈ।
ਹੂੰ
ਇਹਨੂੰ ਅੱਵਲ ਤਾਂ ਰਾਜਸਥਾਨ ਫੀਡਰ ਚੋਂ ਹੀ ਤੁਸੀਂ ਪੰਪਸ ਦਿਓ, ਪਾਣੀ ਦਿਓ ਹੈ।
ਹਾਂ ਹੂੰ
ਜੇ ਤੁਸੀਂ ਪੰਜਾਬ ਦਾ ਪਾਣੀ ਪੰਜਾਬ ਦਾ ਮੰਨਦੇ ਹੋ, ਠੀਕ ਹੈ, ਤਾਂ ਫਿਰ ਉਹਦੇ 'ਚ ਤੁਹਾਨੂੰ ਇਤਰਾਜ਼ ਹੀ ਕੋਈ ਨਹੀਂ ਹੋਣਾ ਚਾਹੀਦਾ।
ਹਾਂ। ਅੱਜ ਜੇ ਰਾਇਲਟੀ ਨਹੀਂ ਮਿਲਣੀ, ਘੱਟੋ ਘੱਟ ਇਹ ਤਾਂ ਕੰਮ ਕੀਤਾ ਜਾ ਸਕਦਾ।
ਹਾਂ, ਜੇ ਤੁਸੀਂ ਨੈਸ਼ਨਲ ਰਿਸੋਰਸ ਕਹਿੰਦੇ ਹੋ ਤਾਂ ਫਿਰ ਘੱਟੋ ਘੱਟ ਉਹਨੂੰ ਕਿਉਂ ਦੁਬਾਰਾ ਦੁਬਾਰਾ ਪੈਸੇ ਲਾਉਣੇ ਪੈਣ?
ਪਾਣੀ ਤਾਂ ਅਸੀਂ ਆਪਣਾ ਆਪਣੇ ਕੋਲ ਰੱਖੀਏ। ਅੱਛਾ ਬਰਾੜ ਸਾਹਿਬ, ਇਹ ਵੀ ਦੱਸਿਓ ਕਿ ਜੇ ਚਲੋ ਆਪਾਂ ਨਹਿਰ ਨਹੀਂ ਕਹਿੰਦੇ, ਰਜਵਾਹਾ ਜੇ ਬਣਦਾ ਤਾਂ ਇਹਦੇ ਲਈ ਕੋਈ ਜ਼ਮੀਨ ਵੀ ਐਕਵਾਇਰ ਕਰਨੀ ਪੈਣੀ ਹੈ?
ਹਾਂਜੀ,
ਮੈਨੂੰ ਇਹ ਵੀ ਸਮਝ ਆਇਆ ਸੀਗਾ ਕਿ ਸਰਕਾਰ ਇਹ ਵੀ ਕਹਿ ਰਹੀ ਕਿ ਸਾਨੂੰ ਜ਼ਮੀਨ ਐਕਵਾਇਰ ਨਹੀਂ ਕਰਨੀ ਪੈ ਰਹੀ, ਇਸ ਕਰਕੇ ਸਾਡੇ ਵਾਸਤੇ ਸੌਖਾ ਹੈ ਇਹ ਨਹਿਰ ਨੂੰ ਕੱਢਣਾ।
ਪਹਿਲਾਂ ਜਿਹੜਾ ਇਹਨਾਂ ਦਾ ਸਟੈਂਸ ਸੀਗਾ ਜੀ, ਉਹ ਇਹੀ ਸੀਗਾ ਕਿ ਇਹਦੇ ਤੇ ਜ਼ਮੀਨ ਅਕਵਾਇਰ ਨਹੀਂ ਕਰਨੀ ਪੈਣੀ, ਕਿਉਂਕਿ ਇਹਨਾਂ ਨੇ ਨਿਊਜ਼ ਆਈਟਮ ਵੀ ਕੀਤਾ ਸੀ, ਬਹੁਤ ਸ਼ੋਸ਼ਾ ਵੀ ਛੱਡਿਆ ਕਿ ਅਸੀਂ ਰਾਜਸਥਾਨ ਸਾਨੂੰ ਵੇਖੋ ਜੀ ਫ੍ਰੀ ਲੈਂਡ ਦੇ ਰਿਹਾ, ਇੱਕ ਐਗਰੀਮੈਂਟ ਵੀ ਸ਼ਾਇਦ ਉਦੋਂ ਮੀਤ ਹੇਅਰ ਗਏ ਸੀਗੇ ਜਾਂ ਸੀਐਮ ਗਏ ਸੀ, ਮੈਨੂੰ ਯਾਦ ਨਹੀਂ, ਪਰ ਨਿਊਜ਼ ਆਈਟਮ ਆਈ ਸੀ ਕਿ ਸਾਨੂੰ ਫ੍ਰੀ ਉਹਨਾਂ ਨੇ ਲੈਂਡ ਦੇਤੀ।
ਹਾਂ। ਹੂੰ ਹੂੰ ਜੀ ਜੀ ਜੀ। ਹੂੰ ਹੂੰ
ਤੇ ਇਹ ਆਪਾਂ ਨੂੰ ਵੀ ਪਤਾ ਵੀ ਪੰਜਾਬ ਨੂੰ ਫ੍ਰੀ ਤੇ ਬਗੈਰ ਮੰਗੇ ਕਦੋਂ ਕੁਝ ਮਿਲਿਆ।
ਹੂੰ ਹੂੰ
ਤੇ ਹੁਣ ਲੇਟਲੀ ਇਹਨਾਂ ਨੇ ਸਰਵੇ ਕਰਵਾਇਆ ਜਿਹਦੇ ਵਿੱਚ ਇਹ ਪ੍ਰਾਈਵੇਟ ਲੈਂਡ ਫਰਦਰ ਐਕਵਾਇਰ ਕਰ ਰਹੇ ਆ। ਉਹਦੀ ਇਹਨਾਂ ਨੇ ਲੈਟਰ ਵੀ ਕੱਢੀ ਆ ਹੈ।
ਹੂੰ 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 ਹੂੰ
ਉਹ ਜੂਨ 'ਚੋਂ ਹੋ ਗਿਆ ਸੀਗਾ ਕਿ ਵੀ ਆਹ ਲੈਂਡਸ ਆਇਡੈਂਟੀਫਾਈ ਹੋ ਗਈਆਂ ਸੀਗੀਆਂ, ਕਿ ਵੀ ਆਹ ਨੰਬਰ ਜਿਹੜੇ ਆਇਡੈਂਟੀਫਾਈ ਕੀਤਾ ਸੀ ਉਹਨਾਂ ਦੀ ਮਲਕੀਅਤ ਦਾ ਕਰਾ ਰਹੇ ਹੈਗੇ ਆ ਪਟਵਾਰੀਆਂ ਨੂੰ ਤੇ ਉਹਨਾਂ ਨੂੰ ਗਿੱਦੜਬਾਹੇ, ਮੁਕਤਸਰ ਉੱਥੇ ਲਿਖਿਆ ਹੈਗਾ।
ਹੂੰ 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 ਹੂੰ
ਤੇ ਅੱਗੇ ਇਹ ਵੀ ਪ੍ਰੋਬਲਮ ਹੈਗੀ ਆ, ਉਹ ਸੇਮ ਨਾਲੇ ਤੋਂ ਕਿਵੇਂ ਉਹਨੂੰ ਡਾਇਵਰਟ ਕਰਨਗੇ, ਕੀ ਕਰਨਗੇ, ਉਹਦੇ ਨਾਲ ਨਵੀਆਂ ਜਿਹੜੀਆਂ ਪ੍ਰੋਬਲਮਸ ਹੋਣਗੀਆਂ, ਕੀ ਇਹਨਾਂ ਨੇ ਸੋਚੀਆਂ ਕਿ ਨਹੀਂ ਸੋਚੀਆਂ, ਕਿਉਂਕਿ ਉੱਥੇ ਲੋਕਾਂ 'ਚ ਪੈਨਿਕ ਹੈਗਾ ਇਸ ਟਾਈਮ ਕਿ ਵੀ ਇਹ ਤਾਂ ਸਾਡੇ ਵਾਸਤੇ ਪ੍ਰੋਬਲਮ ਬਣ ਚੁੱਕੀ।
ਹਾਂ। ਹੂੰ ਹੂੰ ਬਿਲਕੁਲ ਠੀਕ। ਇੱਕ ਆਖਰੀ ਸਵਾਲ ਬਰਾੜ ਸਾਹਿਬ, ਅਜਿਹਾ ਕਰਨ ਤੋਂ ਪਹਿਲਾਂ, ਕਿਉਂਕਿ ਇਹ ਪ੍ਰੋਜੈਕਟ ਬਹੁਤ ਵੱਡਾ ਹੈ, ਬੜਾ ਸੋਚ ਸਮਝ ਕੇ ਕੀਤਾ ਜਾਂਦਾ ਹੈ, ਰਿਸਰਚ ਵਰਕ ਹੁੰਦਾ ਪੂਰਾ, ਗਰਾਊਂਡ ਵਰਕ ਹੁੰਦਾ ਪੂਰਾ। ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਪਿੰਡਾਂ ਦੇ ਲੋਕਾਂ ਦੇ ਵਿੱਚ ਇਹ ਪੈਨਿਕ ਹੈ, ਸੀਐਮ ਸਾਹਿਬ ਤਾਂ ਕਹਿੰਦੇ ਕਿ ਪਿੰਡਾਂ ਦੇ ਲੋਕਾਂ ਦੀ ਡਿਮਾਂਡ ਹੈ, ਉਸ ਡਿਮਾਂਡ ਤੇ ਹੀ ਅਸੀਂ ਮਾਲਵਾ ਨਹਿਰ ਕੱਢਣ ਜਾ ਰਹੇ ਹਾਂ।
ਨਹੀਂ ਜੀ, ਡਿਮਾਂਡ ਆਏ ਹੈ ਨਹੀਂ ਗੀ। ਡਿਮਾਂਡ ਦਾ ਇਹ ਆ ਕਿ ਜੋ ਵਾਟਰ ਨੀਡਸ ਸੀਗੀਆਂ, ਉਹ ਪੁਰਾਣੀਆਂ ਸਰਕਾਰਾਂ ਨੇ ਪਹਿਲਾਂ ਪੰਪ ਲਾਗੂ ਹੋਏ ਸੀ, ਫਿਰ ਅਕਾਲੀ ਸਰਕਾਰ ਵੇਲੇ ਉਹ ਪੰਪ ਵੱਧ ਗਏ ਸੀਗੇ ਤੇ ਲੋਕਾਂ ਦੇ ਉਹ ਹੋ ਰਹੇ ਆ।
ਹੂੰ ਹੂੰ
ਜੇ ਡਿਮਾਂਡ ਜੇ ਹੈ ਉੱਥੇ ਤਾਂ ਇਹ ਆ ਕਿ ਜਿਹੜੀ ਪੁਲਾਂ ਦੀ ਰਿਪੇਅਰ ਆ ਜਾਂ ਪਾਈਪਸ ਦੀ ਰਿਪੇਅਰ ਆ, ਉਹ ਉਦੋਂ ਨਾ ਕੀਤੀ ਜਾਵੇ ਜਦੋਂ ਝੋਨੇ ਦਾ ਸੀਜ਼ਨ ਹੋਵੇ।
ਹੂੰ ਝੋਨੇ ਦਾ ਸੀਜ਼ਨ ਹੁੰਦਾ। ਹੂੰ
ਸੈਕਿੰਡ, ਹਮੇਸ਼ਾ ਇਸ ਸਰਕਾਰ ਆਉਣ ਤੋਂ ਪਹਿਲਾਂ ਹਮੇਸ਼ਾ ਆਪਾਂ ਨੂੰ ਜਿਹੜਾ ਵੀ ਕੋਈ ਖੇਤੀਬਾੜੀ ਕਰਦਾ ਉਹਨੂੰ ਪਤਾ ਵੀ ਝੋਨੇ ਵੇਲੇ ਟੈਂਪਰੇਰੀ ਸ਼ੂਟਸ ਮਿਲਦੀਆਂ ਸੀ, ਜਿਹਨੂੰ ਮੋਗੀਆਂ ਕਹਿੰਦੇ ਸੀ ਆਪਾਂ।
ਹੂੰ ਹੂੰ ਜੀ ਜੀ।
ਹੁਣ ਉਹ ਮੋਗੀਆਂ ਵੀ ਬੰਦ ਕਰਤੀਆਂ ਇਹ ਨਵੀਂ ਸਰਕਾਰ ਨੇ।
ਹੂੰ ਹੂੰ
ਉਹ ਮੋਗੀਆਂ ਦੇਣੀਆਂ ਸ਼ੁਰੂ ਕਰਨ, ਕਿਉਂਕਿ ਜਦੋਂ ਫਲੱਡ ਵਾਲੀ ਸਿਚੁਏਸ਼ਨ ਹੋ ਜਾਂਦੀ ਆ, ਪਾਣੀ ਤੁਸੀਂ ਵੇਸਟ ਕਰਦੇ ਹੋ, ਇੱਧਰ ਜ਼ਿਮੀਂਦਾਰ ਨੂੰ ਮਿਲ ਨਹੀਂ ਰਿਹਾ ਹੁੰਦਾ, ਤਾਂ ਇਹ ਮੋਗੀਆਂ ਦੇ ਉਹ ਮੋਗੇ ਜਿਹੜੀ ਟੈਂਪਰੇਰੀ ਸ਼ੂਟਸ ਆ ਉਹ ਦੇਣੀਆਂ ਸ਼ੁਰੂ ਕਰਨ, ਜੋ ਐਕਚੁਅਲੀ ਕਿਸਾਨੀ ਦੀਆਂ ਨੀਡਸ ਹੈਗੀਆਂ।
ਹਾਂ ਹਾਂ ਹੂੰ ਹੂੰ ਹੂੰ
ਤੇ ਇਹ ਕੋਈ ਨਿਊਕਲੀਅਰ ਸਾਇੰਸ ਨਹੀਂ ਗੀ, ਇਹ ਕੋਈ ਆਏ ਨਹੀਂ, ਪੁਰਾਣੀਆਂ ਸਰਕਾਰਾਂ ਨੂੰ ਵੀ ਪਤਾ ਸੀ, ਉਹਨਾਂ ਅਫਸਰਾਂ ਨੂੰ ਵੀ ਪਤਾ ਹੈ, ਤੇ ਇਹ ਨਵੇਂ ਐਕਸਪੈਰੀਮੈਂਟ ਨਾ ਕਰਨ ਤੇ ਇਹ ਪਿੰਡਾਂ 'ਚ ਜਾਣ, ਉਹਨਾਂ ਅਫਸਰਾਂ ਨੂੰ ਪੁੱਛਣ ਹੈ, ਉਹ ਲੋਕੀ ਦੱਸ ਦੇਣਗੇ ਕਿ ਜੀ ਆਹ ਮੈਥਡ ਹੈਗਾ ਤੇ ਬਹੁਤ ਸੌਖਾ ਹੈ।
ਹਾਂ ਹੂੰ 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 ਹੂੰ
ਇਹ ਸਾਨੂੰ ਕਹਿਣ ਲਓ, ਅਸੀਂ ਪੂਰਾ ਕਰ ਦਿੰਦੇ ਹਾਂ ਪਾਣੀ, ਮੋਗੇ ਵੀ ਦੇ ਦਾਂਗੇ ਰਾਜਸਥਾਨ ਕਨਾਲ 'ਚ।
ਹੂੰ ਹੂੰ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਅਜੇਪਾਲ ਸਿੰਘ ਬਰਾੜ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਹੀ ਹੈ ਕਿ ਇਹ ਖਿਲਾਫ ਨਹੀਂ ਨੇ, ਪਰ ਜੋ ਪ੍ਰੈਕਟੀਕਲ ਚੀਜ਼ਾਂ ਨੇ ਉਹ ਅੱਖਾਂ ਬੰਦ ਕਰਕੇ ਨਹੀਂ ਕਰਨੀਆਂ ਚਾਹੀਦੀਆਂ। ਇਹ ਪ੍ਰੈਕਟੀਕਲ ਚੀਜ਼ਾਂ ਨੇ ਜਿਹੜੀਆਂ ਅੱਗੇ ਆ ਕੇ ਦਿੱਕਤ ਕਰਨੀਆਂ ਨੇ। ਜੇ ਤੁਸੀਂ ਅਰਬਾਂ ਕਰੋੜਾਂ ਅਰਬਾਂ ਰੁਪਈਆ ਖਰਚ ਵੀ ਕਰ ਦੋ ਤੇ ਜੇ ਫਿਰ ਵੀ ਤੁਹਾਡਾ ਘਰ ਨਾ ਪੂਰਾ ਹੋਵੇ ਤੇ ਫਿਰ ਇਹ ਪੰਜਾਬ ਦੇ ਲੋਕਾਂ ਦਾ ਪੈਸਾ ਤਾਂ ਵੇਸਟ ਹੀ ਜਾ ਰਿਹਾ ਨਾ। ਸੋ ਇਸ ਕਰਕੇ ਇਹ ਦੁਬਾਰਾ ਸੋਚਣ ਦੀ ਜ਼ਰੂਰਤ ਹੈਗੀ ਹੈ ਇਸ ਪੂਰੇ ਮੁੱਦੇ ਤੇ।